ਸਤਿ ਸ਼੍ਰੀ ਅਕਾਲ ਦੋਸਤੋ, ਫੌਜੀ ਕਾਰ ਬਾਜ਼ਾਰ ਦੇ ਪੇਜ ਤੇ ਤੁਹਾਡਾ ਸਵਾਗਤ। ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਿਉਂਕਿ ਅੱਜ ਆਪਾਂ ਪੰਦਰਾਂ ਮਾਡਲ ਗੱਡੀ ਦੇਣ ਜਾ ਰਹੇ ਹਾਂ ਡੀਜ਼ਲ ਵਾਲੀ, ਸਿਰਫ ਢਾਈ ਲੱਖ ਰੁਪਏ ਦੀ। Hyundai company ਦੀ top model Xcent S X ਇੱਕ ਪੁਆਇੰਟ ਇੱਕ C R D I, proper ਸਤਾਈ ਅਠਾਈ ਦੀ ਐਵਰੇਜ ਦਿੰਦੀ ਹੈ, ਗੂਗਲ ਤੇ ਚੈੱਕ ਕਰ ਲਿਓ। ਪੂਰੀ Original paint ਹੈ, ਸਿਰਫ ਬੰਪਰ ਆਪਾਂ ਪੇਂਟ ਕੀਤੇ ਨੇ, ਟਾਇਰ ਵਧੀਆ ਪਏ ਹੈ, ਏਸੀ ਹੀਟਰ ਬਿਲਕੁਲ ਓਕੇ ਹੈ। ਸੋ ਜਿਹੜੇ ਵੀਰ ਨੇ ਘਰੇ ਗੱਡੀ ਰੱਖਣੀ ਹੈ, ਉਹਦੇ ਵਾਸਤੇ ਖਾਸ ਹੈ। ਬਹੁਤ ਸੋਹਣੀ ਕਾਰ ਹੈ, ਤੁਸੀਂ ਲਿਜਾ ਸਕਦੇ ਹੋ, ਐਨ ਓ ਸੀ ਨਾਲ ਮਿਲੂਗਾ। ਤੇ ਜਿਹੜੇ ਵੀਰਾਂ ਕੋਲੇ ਪੈਸੇ ਘੱਟ ਨੇ, ਆਪਾਂ ਲੋਨ ਵੀ ਕਰਾ ਦਾਂਗੇ, ਔਰ ਅਸੀਂ ਲੋਨ ਬੈਂਕ ਤੋਂ ਕਰਾਉਂਦੇ ਆ। ਉਹਦੇ ਤੇ ਜਿਹੜਾ ਵਿਆਜ ਹੈ, ਸਿਰਫ ਉਹੀ ਲੱਗੂ ਜਿਹੜਾ ਨਵੀਂ ਗੱਡੀ ਵਾਲਾ ਵਿਆਜ ਹੁੰਦਾ। ਮਤਲਬ ਪ੍ਰਾਈਵੇਟ ਫਾਈਨਾਂਸਰਾਂ ਦੇ ਵਿੱਚ ਆਪਾਂ ਤੁਹਾਨੂੰ ਨਹੀਂ ਫਸਾਉਂਦੇ। ਜੇ ਕੋਈ ਮਿੱਤਰੋ ਤੁਹਾਡੇ ਕੋਲੇ ਪੁਰਾਣੀ ਗੱਡੀ ਖੜੀ ਹੈ ਤਾਂ ਨਾਲ ਚੱਕ ਲਿਆਓ, ਆਪਾਂ ਵਧੀਆ ਰੇਟ ਤੇ ਕੱਟ ਲਾਂਗੇ, ਪਰ ਲਿਆ ਕੇ ਪਤਾ ਲੱਗੂ ਗੱਡੀ ਦਾ, ਜਿੱਦ ਨਾ ਕਰਿਆ ਕਰੋ ਫੋਟੋਆਂ ਪਾ ਕੇ ਵੀ ਕਿੰਨੇ ਦੀ ਹੈ। ਤੇ ਗੱਡੀ ਬਹੁਤ ਸੋਹਣੀ ਹੈ, ਛੇ ਮਹੀਨਿਆਂ ਦੀ ਇੰਜਣ ਗੇਅਰ ਦੀ ਆਪਾਂ ਗਾਰੰਟੀ ਦਿੰਨੇ ਆ ਲਿਖ ਕੇ। ਸੋ ਜਿਹੜੇ ਵੀ ਵੀਰ ਨੇ ਕਾਰ ਲੈਣੀ ਹੈ, ਫਟਾਫਟ ਆ ਜਾਓ। ਜੇ ਕੋਈ ਐਨ ਆਰ ਆਈ ਫੌਜੀ ਵੀਰ ਹੈ, ਸਾਲ ਭਰ ਦੀ ਗਾਰੰਟੀ ਹੈ। ਤੇ ਆਨਲਾਈਨ ਬੁਕਿੰਗ ਕਰਨ ਵਾਸਤੇ ਜਿਹੜਾ ਉੱਪਰ ਨੰਬਰ ਚੱਲ ਰਿਹਾ, ਉਹਦੇ ਤੇ WhatsApp message ਕਰ ਲਓ ਜਾਂ ਕਾਲ ਕਰ ਲਓ, ਤੇ ਸਾਈ ਪਾ ਕੇ ਤੁਸੀਂ ਗੱਡੀ ਰੋਕ ਵੀ ਸਕਦੇ ਹੋ। ਦਸ ਪੰਦਰਾਂ ਦਿਨ ਆਪਾਂ ਰੁਕ ਜਾਂਦੇ ਹੁੰਦੇ ਆ। ਬਹੁਤ ਸੋਹਣੀ ਕਾਰ ਹੈ, ਡੀਜ਼ਲ ਕਾਰ ਹੈ। ਹੋਰ ਕਾਰਾਂ ਦੇਖਣ ਲਈ ਮੇਰਾ ਪੇਜ ਫੋਲੋ ਕਰਨਾ ਨਾ ਭੁੱਲਿਓ। ਦੁਬਾਰਾ ਮੌਕਾ ਨਹੀਂ ਆਉਣਾ ਬਈ, ਪੰਦਰਾਂ ਸੋਲਾਂ ਮਾਡਲ ਗੱਡੀਆਂ ਇੰਨੇ ਘੱਟ ਰੇਟਾਂ 'ਚ ਕੋਈ ਨਹੀਂ ਦਿੰਦਾ। ਧੰਨਵਾਦ।